ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਪਹਿਲਾਂ ਇੱਕ ਡੱਬੂ ਮਾਨ ਦੀ ਤੁਸੀਂ ਵੀਡੀਓ ਸੁਣ ਲਓ, ਫਿਰ ਬਾਅਦ ਵਿੱਚ ਆਪਾਂ ਗੱਲ ਕਰਦੇ ਹਾਂ।
ਜਲੰਧਰ ਵਾਲੇ ਇੰਨੇ ਢੀਠ ਹੁੰਦੇ ਨਹੀਂ ਯਾਰ, ਤਾਂ ਸੁਪਰ ਲੋਕ ਹੈ। ਮਾਲਵੇ ਵਾਲੇ ਤਾਂ ਮੈਂ ਮੰਨ ਲੈਂਦਾ। ਚੱਲ ਤੂੰ ਤਾਂ ਦਿੱਲੀ ਵਾਲਾ ਲੱਗਦਾ ਮੈਨੂੰ, ਚੱਲ ਆ ਜਾ। ਤੇਰਾ ਪਿੰਡ ਕਿਹੜਾ ਹੈ? ਜਲੰਧਰ ਵਾਲੇ ਇੰਨੇ ਢੀਠ ਹੁੰਦੇ ਨਹੀਂ ਯਾਰ, ਤਾਂ ਸੁਪਰ ਲੋਕ ਹੈ। ਮਾਲਵੇ ਵਾਲੇ ਤਾਂ ਮੈਂ ਮੰਨ ਲੈਂਦਾ। ਚੱਲ ਤੂੰ ਤਾਂ ਦਿੱਲੀ ਵਾਲਾ ਲੱਗਦਾ ਮੈਨੂੰ, ਚੱਲ ਆ ਜਾ।
ਹੁਣ ਇਹ ਜਿਹੜੀ ਮੈਂ ਤੁਹਾਨੂੰ ਵੀਡੀਓ ਸੁਣਾਈ ਹੈ, ਇਹ ਭੇਡਾਂ ਦੇ ਉਸਤਾਦ ਡੱਬੂ ਮਾਨ ਦੀ ਹੈ, ਜਿਹੜਾ ਇੱਕ ਪ੍ਰੋਡਿਊਸਰ ਦਾ ਲਾ ਕੇ 12 ਕਰੋੜ ਰੁਪਇਆ ਲਵਾ ਕੇ ਫਿਲਮ ਤੇ ਆਪ ਕੈਨੇਡਾ ਫਿਰਦਾ ਘੁੰਮਦਾ। ਫਿਲਮ ਹੋ ਗਈ ਫਲੌਪ, ਪ੍ਰੋਡਿਊਸਰ ਪਿੱਟਦਾ ਫਿਰਦਾ। ਤੇ ਇਹ ਵੀਡੀਓ ਵਿੱਚ ਪਤਾ ਕੀ ਕਹਿੰਦਾ? ਕਿਸੇ ਨੌਜਵਾਨ ਨੇ ਕੋਈ ਗਾਣੇ ਦੀ ਫਰਮਾਇਸ਼ ਕੀਤੀ ਹੋਣੀ ਹੈ ਜਾਂ ਕੋਈ ਮਾੜਾ ਮੋਟਾ ਰੌਲਾ ਪਾਤਾ ਹੋਣਾ, ਉਹਨੂੰ ਇਹ ਮਿਹਣਾ ਮਾਰੀ ਜਾਂਦਾ, ਕਹਿੰਦਾ ਜਲੰਧਰ ਵਾਲੇ ਭਾਵ ਦੁਆਬੇ ਵਾਲੇ ਤਾਂ ਸੁਪਰ ਹਿੱਟ ਹੁੰਦੇ ਆ, ਸਿਆਣੇ ਸੁਲਝੇ, ਇਹ 'ਚ ਕੋਈ ਸ਼ੱਕ ਨਹੀਂ, ਬਹੁਤ ਵਧੀਆ ਲੋਕ ਨੇ ਦੁਆਬੇ ਦੇ, ਸੁਲਝੇ ਨੇ, ਪੜ੍ਹੇ ਲਿਖੇ ਨੇ, NRI ਸਭ ਤੋਂ ਜ਼ਿਆਦਾ ਨੇ, ਇਹ 'ਚ ਕੋਈ ਸ਼ੱਕ ਨਹੀਂ। ਪਰ ਇੱਕ ਛੋਟੀ ਜਿਹੀ ਗੱਲ ਪਿੱਛੇ ਮਾਲਵੇ ਦੇ ਲੋਕਾਂ ਨੂੰ ਕਿੱਡਾ ਵੱਡਾ ਇਹਨੇ ਤਾਅਨਾ ਮਾਰਿਆ। ਕਹਿੰਦਾ ਦੁਆਬੇ ਦੇ ਲੋਕ ਤਾਂ ਸੁਪਰ ਹੁੰਦੇ ਨੇ ਤੇ ਮਾਲਵੇ ਵਾਲੇ ਮੰਨ ਲੈਣ, ਜਾਣੀ ਕਿ ਸਭ ਤੋਂ ਜ਼ਿਆਦਾ ਢੀਠ ਬੇਵਕੂਫ ਮਾਲਵੇ ਦੇ ਲੋਕ ਹੁੰਦੇ ਆ। ਇਹ ਮੈਂ ਨਹੀਂ ਕਹਿੰਦਾ, ਇਹ ਤੁਹਾਡਾ ਡੱਬੂ ਮਾਨ ਕਹਿੰਦਾ। ਸੁਣ ਲਈ ਨਾ ਤੁਸੀਂ ਵੀਡੀਓ? ਹੁਣ ਅਸੀਂ ਇਹਨੂੰ ਸੁਣਦੇ ਹਾਂ, ਦੇ ਕੇ 5-7 ਲੱਖ ਰੁਪਈਆ ਸ਼ੋਅ ਕਰਾਉਂਦੇ ਹਾਂ ਤੇ ਭੇਡਾਂ ਉਸਤਾਦ ਉਸਤਾਦ ਕਰਦੀਆਂ ਨੇ। ਇਹਨੂੰ ਬੇਵਕੂਫ ਨੂੰ ਪੁੱਛਣ ਵਾਲਾ ਹੋਵੇ ਕਿ ਮਾਲਵੇ ਤੋਂ ਬਿਨਾਂ ਪੰਜਾਬ ਦੀ ਸਰਕਾਰ ਨਹੀਂ ਬਣਦੀ। ਇਹ ਸੱਚਾਈ ਹੈ। ਮਾਲਵੇ ਦੇ 15 ਜ਼ਿਲ੍ਹੇ ਨੇ, ਸਮਝੋ ਚੀਜ਼ ਨੂੰ, ਤੇ ਇਹ ਮਾਲਵੇ ਦੇ ਲੋਕਾਂ ਨੂੰ ਬੇਵਕੂਫ ਸਮਝਦਾ। ਜਿਹੜੀਆਂ ਭੇਡਾਂ ਇਹਨੂੰ ਉਸਤਾਦ ਉਸਤਾਦ ਕਹਿੰਦੀਆਂ ਨੇ, ਉਹਨਾਂ ਨੂੰ ਥੋੜ੍ਹੀ ਬਹੁਤੀ ਸ਼ਰਮ ਕਰਨ ਦੀ ਲੋੜ ਹੈ। ਤੁਸੀਂ ਤੰਜ ਕੱਸਣਾ ਕਰ ਸਕਦੇ ਹੋ, ਪਰ ਇੱਕ ਛੋਟੀ ਜਿਹੀ ਗੱਲ ਪਿੱਛੇ ਪੂਰੇ ਮਾਲਵੇ ਦੇ ਲੋਕਾਂ ਨੂੰ ਬੇਵਕੂਫ ਢੀਠ ਕਹਿਣਾ, ਇਹ ਬੱਬੂ ਮਾਨ ਦੀ ਸਿਆਣਪ ਹੈ ਜਾਂ ਇਹਨੇ ਇੱਕ ਬਹੁਤ ਘਟੀਆ ਗੰਦੀ ਕਰਤੂਤ ਕੀਤੀ ਹੈ ਇਹ ਸ਼ਬਦ ਬੋਲ ਕੇ? ਹੁਣ ਤੁਸੀਂ ਜਿਹੜੀ ਇਹ ਵੀਡੀਓ ਸੁਣੀ ਹੈ, ਇਹ ਕੋਈ ਐਡਿਟ ਨਹੀਂ ਕੀਤੀ ਹੋਈ, ਇਹਦੇ ਆਪਣੇ ਪ੍ਰੋਗਰਾਮ ਦੀ, ਜਿੱਥੇ ਅਖਾੜਾ ਲਾ ਰਿਹਾ ਉੱਥੋਂ ਦੀ ਵੀਡੀਓ ਹੈ, ਕਿਸੇ ਨੇ ਕੱਟ ਕੇ ਪਾਤੀ, ਪਰ ਹੈ ਤਾਂ ਸੱਚਾਈ ਹੈ ਨਾ ਜੋ ਕਿਸੇ ਬੋਲਿਆ। ਸਿੱਧੇ ਤੌਰ ਤੇ ਇਹ ਕਹਿ ਦਿੱਤਾ ਕਿ ਮਾਲਵੇ ਦੇ ਜਿਹੜੇ ਲੋਕ ਨੇ ਉਹ ਬੇਵਕੂਫ ਨੇ, ਢੀਠ ਨੇ, ਸਿਰੇ ਦੇ। ਇਹ ਗੱਲ ਇਹਨੇ ਕਹੀ ਹੈ।
ਹੁਣ ਇਹਨੂੰ ਕੌਣ ਹਾਜ਼ਮ ਕਰੂਗਾ? ਲੱਖ ਲਾਹਨਤ ਉਹਨਾਂ ਭੇਡਾਂ ਨੂੰ ਜਿਹੜੀਆਂ ਇਹਨੂੰ ਸੁਣਦੀਆਂ ਨੇ, ਜਿਹੜੀਆਂ ਉਸਤਾਦ ਉਸਤਾਦ ਕਰਦੀਆਂ ਨੇ। ਇਹ ਉਸਤਾਦਾਂ ਵਾਲੀ ਗੱਲ ਹੈ। ਜਦੋਂ ਵੀ ਇਹ ਗੱਲ ਕਰਦਾ ਨਾ, ਮਿਰਜ਼ਾ ਗਾਲਬ ਦੇ ਨਾਲ ਆਪਣੇ ਆਪ ਨੂੰ ਕੰਪੇਅਰ ਕਰਦਾ ਹੁੰਦਾ। ਬਹੁਤ ਵਾਰੀ ਮੈਂ ਗੱਲ ਕਹੀ ਹੈ, ਇਹਦੀਆਂ ਬੇਵਕੂਫੀਆਂ ਨੇ। ਜਿਹੜਾ ਪ੍ਰੋਡਿਊਸਰ ਪਿੱਟਦਾ ਹੈ ਨਾ, ਸੁੱਚਾ ਸੂਰਮਾ ਫਿਲਮ ਬਣਾ ਕੇ, ਉਹ ਇਹਦੀਆਂ ਬੇਵਕੂਫੀਆਂ ਕਰਕੇ ਪਿੱਟਦਾ ਹੈ। ਜਿੰਨੀਆਂ ਜਬਲੀਆਂ ਇਹ ਮਾਰ ਰਿਹਾ ਬੰਦਾ, ਮੈਂ ਕਹਿੰਦਾ ਸ਼ਾਇਦ ਹੀ ਕੋਈ ਮਾਰੇ। ਤੁਸੀਂ ਸਭ ਕੁਝ ਛੱਡੋ ਯਾਰ, ਅਸੀਂ ਕੀ ਲੈਣਾ ਕਿਸੇ ਦੀ ਗਾਇਕੀ ਤੋਂ, ਕੋਈ ਢੱਠੇ ਖੂਹ ਜਾਵੇ, ਪਰ ਆਹ ਗੱਲ ਬਰਦਾਸ਼ਤ ਕਰਨ ਵਾਲੀ ਨਹੀਂ ਜਿਹੜਾ ਮਾਲਵੇ ਦੇ ਲੋਕਾਂ ਨੂੰ ਇਹ ਬੰਦਾ ਬੇਵਕੂਫ ਕਹਿ ਰਿਹਾ। ਕਿੰਨਾ ਕੁ ਬਰਦਾਸ਼ਤ ਕਰਾਂਗੇ ਅਸੀਂ? ਜਿਹੜੇ ਨੂੰ ਸੁਣਨ ਵਾਲੇ ਨੇ, ਕੀ ਉਹ ਸਾਰੇ ਦੁਆਬੇ ਦੇ ਨੇ? ਉਹ ਸਾਰੇ ਮਾਝੇ ਦੇ ਨੇ? ਮੈਂ ਕਹਿੰਦਾ ਇਹੋ ਜਿਹੇ ਬੰਦੇ ਤਾਂ ਮਾਲਵੇ ਵਿੱਚੋਂ ਬਾਈਕਾਟ ਕਰਨਾ ਚਾਹੀਦਾ। ਇਹਦਾ ਇੱਥੇ ਇੱਕ ਵੀ ਪ੍ਰੋਗਰਾਮ ਲੱਗਣਾ ਨਹੀਂ ਚਾਹੀਦਾ ਜਿਹੜੇ ਇਹੋ ਜਿਹੇ ਬੰਦੇ ਕਰਤੂਤਾਂ ਕਰਦੇ ਆ। ਤੁਸੀਂ ਕਿਸੇ ਨੂੰ ਕਹਿ ਕੇ ਦਿਖਾਓ, ਕਿਸੇ ਦੇ ਸਾਹਮਣੇ ਕਿਸੇ ਨੂੰ ਬੇਵਕੂਫ ਢੀਠ ਕਹਿ ਕੇ ਦਿਖਾਓ, ਤੁਹਾਨੂੰ ਅਗਲਾ ਕਿੱਦਾਂ ਖੰਡ ਪਾਊਗਾ ਫਿਰ ਦੇਖ ਲਿਓ। ਸ਼ਰੇਆਮ ਸੋਸ਼ਲ ਮੀਡੀਆ ਤੇ ਲਾਈਵ ਕਹਿ ਰਹੇ ਕਿ ਮਾਲਵੇ ਵਾਲੇ ਢੀਠ ਨੇ, ਤੂੰ ਤਾਂ ਦਿੱਲੀ ਵਾਲਾ ਲੱਗਦਾ। ਜਾਣੀ ਕਿ ਇੰਨੀ ਕੁ ਅਕਲ ਹੈ ਇਹਨਾਂ ਲੋਕਾਂ ਨੂੰ। ਇਹ ਗੱਲ ਵੈਸੇ ਮੈਂ ਕਹਿਣੀ ਨਹੀਂ ਚਾਹੁੰਦਾ ਸੀ। ਅੱਜ ਮੈਨੂੰ ਜਿਹੜੀ ਇਹ ਵੀਡੀਓ ਭੇਜੀ ਹੈ ਨਾ, ਘੱਟੋ ਘੱਟ 15 ਬੰਦਿਆਂ ਨੇ ਵੀਡੀਓ ਭੇਜੀ ਹੈ ਘੱਟੋ ਘੱਟ। ਪਹਿਲਾਂ ਫੋਨ ਕੀਤੇ, ਫਿਰ ਮੈਂ ਕਿਹਾ, ਮੈਂ ਕਿਹਾ ਯਾਰ ਮੈਨੂੰ ਵੀਡੀਓ ਦਿਓ, ਕਹਿੰਦੇ ਸੁਣ ਲਓ। ਔਰ ਮੈਂ ਚਾਹੁੰਦਾ ਸੀ 2-4 ਦਿਨ ਰੁਕ ਕੇ ਵੀਡੀਓ ਪਾਵਾਂ। ਪੰਚਾਇਤਾਂ ਦਾ ਜਿਹੜਾ ਰੌਲਾ ਗਾਲਾ ਚੱਲ ਰਿਹਾ, ਪੰਚਾਇਤਾਂ ਦੀ ਚੋਣ ਵਾਸਤੇ ਖਿਲਾਰਾ ਪਿਆ ਹੋਇਆ, ਮੈਂ ਚਾਹੁੰਦਾ ਸੀ ਥੋੜ੍ਹਾ ਜਿਹਾ ਠਹਿਰ ਕੇ ਪਾਵਾਂ। ਘੱਟੋ ਘੱਟ 10 ਬੰਦੇ ਫੋਨ ਕਰਕੇ ਮੈਨੂੰ ਕਹਿੰਦੇ ਅੱਜ ਪਾਉਣੀ ਹੈ ਵੀਡੀਓ, ਕਿੱਦਾਂ ਮਰਜ਼ੀ ਕਰੋ। ਹੁਣ ਤੁਸੀਂ ਦੇਖੋ, ਔਰ ਜਿਹੜੇ ਫੋਨ ਕਰਨ ਵਾਲੇ ਨੇ ਨਾ, ਉਹ ਆਮ ਬੰਦੇ ਨੇ, ਕੋਈ ਪ੍ਰੋਫੈਸਰ ਹੈ, ਕੋਈ ਡਾਕਟਰ ਹੈ, ਕੋਈ ਪੁਲਿਸ ਦੇ ਵਿੱਚ ਮੁਲਾਜ਼ਮ ਹੈ। ਇੱਕ ਆਰਮੀ ਦੇ ਕਰਨਲ ਰਿਟਾਇਰ ਅਫਸਰ ਨੇ ਮੈਨੂੰ ਫੋਨ ਕੀਤਾ, ਕਹਿੰਦਾ ਜੀ ਆਹ ਵੀਡੀਓ ਜ਼ਰੂਰ ਪਾਓ, ਮੈਂ ਮਾਲਵੇ ਤੋਂ ਬਿਲੋਂਗ ਕਰਦਾ। ਮੈਥੋਂ ਕਹਿੰਦਾ ਇਹ ਸੁਣ ਨਹੀਂ ਹੁੰਦਾ ਜਿਹੜਾ ਇਹਨੇ ਮਾਲਵੇ ਵਾਸਤੇ ਇਹ ਗੱਲ ਕਹੀ ਹੈ। ਹੁਣ ਤੁਸੀਂ ਦੇਖੋ ਵੀ ਇਹਦਾ ਮਾਲਵੇ ਵਿੱਚ ਕੋਈ ਪ੍ਰੋਗਰਾਮ ਲੱਗਣਾ ਚਾਹੀਦਾ? ਮਾਲਵੇ ਦੇ ਵਿੱਚੋਂ ਮੈਂ ਕਹਿੰਦਾ ਬਾਈਕਾਟ ਹੋਣਾ ਚਾਹੀਦਾ ਇਸ ਕਤੀੜ ਦਾ। ਇਹ ਬੇਨਤੀ ਪ੍ਰਵਾਨ ਕਰਿਓ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਥੋੜ੍ਹੀ ਬਹੁਤੀ ਇਹੋ ਜਿਹੇ ਲੋਕਾਂ ਨੂੰ ਅਕਲ ਆਵੇ ਕਿ ਕਿੱਦਾਂ ਅਸੀਂ ਲੋਕਾਂ ਦੇ ਨਾਲ ਜਾਂ ਸਮੁੱਚੇ ਕਿਸੇ ਇਲਾਕੇ ਨੂੰ ਇੱਦਾਂ ਸ਼ਬਦ ਵਰਤ ਕੇ ਅਸੀਂ ਬੇਵਕੂਫ ਬਣਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।